ਮੈਂ ਹੁਣੇ ਹੀ ਸਾਰੀਆਂ ਥਾਵਾਂ ਤੇ ਜਿਹੜੀਆਂ VOTING ਮਸ਼ੀਨਾਂ ਪਈਆਂ ਨੇ, ਚੈੱਕ ਕਰਕੇ ਆਇਆ ਹੈਗਾ। Mahindra College, Polo Ground, Thapar College, ITI ਤੇ ਹੋਰ ਦੋ ਥਾਵਾਂ ਤੇ ਚੈੱਕ ਕਰਕੇ ਆਇਆ। ਹਰ ਪਾਸੇ ਤਾਲੇ ਲੱਗੇ ਹੋਏ ਆ, ਉੱਪਰੋਂ ਸੀਲਾਂ ਲੱਗੀਆਂ ਹੋਈਆਂ। ਅੰਦਰ ITBP ਦਾ ਪਹਿਰਾ ਹੈਗਾ, ਬਾਹਰ ਸੈਕਿੰਡ ਸਰਕਲ ਪੰਜਾਬ ਪੁਲਿਸ ਦਾ ਹੈਗਾ ਹੈ, SDM ਉੱਤੇ ਸਾਰੇ ਬੈਠੇ ਹੋਏ ਨੇ। ਸੋ ਮੈਨੂੰ ਤਸੱਲੀ ਬਖਸ਼ ਮੈਨੂੰ ਪ੍ਰਬੰਧ ਲੱਗੇ ਨੇ ਜੀ। ਸਿਰਫ ਕਾਊਂਟਿੰਗ ਦੌਰਾਨ ਬਹੁਤ ਵਾਰ ਹੋਇਆ ਕਿ ਜਦੋਂ ਥੋੜੀ ਜਿਹੀ ਕਾਊਂਟਿੰਗ ਰਹਿ ਗਈ, ਇਲੈਕਟ ਇੱਕ ਨੂੰ ਡਿਕਲੇਅਰ ਕਰ ਦਿੰਦੇ ਆ, ਸਿਲੈਕਟ ਹੋ ਗਿਆ, ਸਿਲੈਕਟ। ਉਸ ਵੇਲੇ ਇੰਨਾ ਇੰਨਾ ਰੌਲਾ ਪੈ ਜਾਂਦਾ ਕਿ ਦੂਜੇ ਬੰਦੇ ਨੂੰ ਗੱਲ ਕਰਨ ਦਾ ਟਾਈਮ ਹੀ ਨਹੀਂ ਮਿਲਦਾ। ਇਸ ਕਰਕੇ ਜੇ ਸਾਡੇ ਕਾਊਂਟਿੰਗ ਏਜੰਟ ਸਾਡੇ ਸਤਰਕ ਨੇ, ਚੇਤਨ ਨੇ, ਉਹਨਾਂ ਨੂੰ ਪਤਾ ਕਿ ਭਾਜਪਾ ਕੀ ਕੁਝ ਕਰ ਸਕਦੀ ਹੈ, ਤਾਂ ਉਹ ਇਸ ਵੱਲ ਤੋਂ ਚੌਕਸ ਰਹਿਣਗੇ, ਇਹ ਵਾਪਰਨ ਨਹੀਂ ਦੇਣਗੇ। ਨਹੀਂ, ਅਸੀਂ ਇਹ ਮੰਨ ਕੇ ਚੱਲਦੇ ਕਿ EVM ਠੀਕ ਹੋਊਗੀ, EVM ਠੀਕ ਕੰਮ ਕਰਨਾ ਚਾਹੀਦਾ। ਜੇ EVM ਹੇਰਾਫੇਰੀ ਕਰੀ ਫਿਰ ਤਾਂ ਚਾਹੇ ਭਾਜਪਾ 500, 450 ਲੈ ਜਾਵੇ। ਅਸੀਂ ਮੰਨ ਕੇ ਚੱਲਦੇ ਹਾਂ ਕਿ EVM ਆਪਣਾ ਕੰਮ ਠੀਕ ਕਰੂਗੀ ਤੇ EVM 'ਚ ਨਹੀਂ ਅਜੇ ਹੇਰਾਫੇਰੀ ਹੈਗੀ ਹੈ। ਤੇ ਹਾਲਾਂਕਿ ਸ਼ੰਕੇ ਬਹੁਤ ਨੇ, ਪਰ ਸਾਡੇ ਕੋਲ ਇਸ ਗੱਲ ਦਾ ਕੋਈ ਪੱਕਾ ਸਬੂਤ ਨਹੀਂ ਹੈਗਾ ਕਿ, ਹਾਲਾਂਕਿ EVM ਸਾਰੀ ਦੁਨੀਆ ਕਹਿੰਦੀ ਹੈ EVM manipulate ਹੋ ਸਕਦੀ ਹੈ, ਇਹ ਵੀ ਇੱਕ ਇਲੈਕਟ੍ਰੋਨਿਕ ਮਸ਼ੀਨ ਹੈਗੀ ਹੈ, ਇਹ ਮੈਨੀਪੂਲੇਟ ਹੋ ਸਕਦੀ ਹੈਗੀ ਹੈ, ਪਰ ਸਾਡੇ ਕੋਲ ਪੱਕਾ ਪ੍ਰੂਫ ਨਾ ਹੋਣ ਕਰਕੇ ਔਰ ਸੁਪਰੀਮ ਕੋਰਟ ਵੱਲੋਂ ਇਸ ਦਾ ਨਿਬੇੜਾ ਹੋਣ ਤੋਂ ਬਾਅਦ ਕਿ EVM ਤੇ ਕੋਈ ਹੁਣ ਸਵਾਲ ਨਹੀਂ ਖੜਾ ਹੋ ਸਕਦਾ ਇਸ ਸਟੇਜ ਤੇ ਔਰ ਇਹ EVM ਹੀ ਚੋਣਾਂ ਕਰਾਊਗੀ, ਸਾਡੇ ਕੋਲ ਕੋਈ ਰਸਤਾ ਨਹੀਂ ਹੈ ਕਿ ਅਸੀਂ EVM ਤੇ ਭਰੋਸਾ। ਦੇਖੋ, ਵਿਦੇਸ਼ੀ ਤਾਕਤ ਹਮੇਸ਼ਾ ਹੀ ਕਿਸੇ ਨਾ ਕਿਸੇ ਮੁਲਕ ਵਿੱਚ, ਈਵਨ ਅਮਰੀਕਾ ਤੱਕ ਜਿਹੜੀਆਂ ਚੋਣਾਂ 'ਚ ਪੈਸਾ ਰੂਸ ਦਾ ਲੱਗਦਾ ਰਿਹਾ, ਚੀਨ ਦਾ ਲੱਗਦਾ ਰਿਹਾ। ਇਹ ਵਿਦੇਸ਼ਾਂ ਵਿੱਚ ਇੰਟਰਸਟ ਹੁੰਦਾ ਹਰ ਵਿਦੇਸ਼ੀ ਤਾਕਤ ਦਾ, ਹਰ ਵਿਦੇਸ਼ੀ ਤਾਕਤ ਦਾ ਹਮੇਸ਼ਾ ਇੰਟਰਸਟ ਵੀ ਹੁੰਦਾ, ਉਹਦਾ ਹੱਥ ਵੀ ਹੁੰਦਾ ਹੈਗਾ। ਇੱਥੇ ਕੰਕਰੀਟ ਠੋਸ ਰੂਪ 'ਚ ਕਹਿਣਾ ਕਿ ਇੱਥੇ ਫਲਾਨੀ ਵਿਦੇਸ਼ੀ ਤਾਕਤ ਦਾ ਹੱਥ ਹੈ, ਮੈਂ ਕਹਿਣ ਨੂੰ ਤਿਆਰ ਨਹੀਂ ਹੈਗਾ। ਇੰਨਾ ਪਤਾ ਕਿ ਭਾਜਪਾ ਸੱਤਾ 'ਚ ਬਣੇ ਰਹਿਣ ਵਾਸਤੇ ਕੁਝ ਵੀ ਕਰ ਸਕਦੀ ਹੈ। ਜਿਹੜੀ ਚੰਡੀਗੜ੍ਹ ਦੀਆਂ 36 ਵੋਟਾਂ 'ਚ 8 ਵੋਟਾਂ ਦੀ ਹੇਰਾਫੇਰੀ ਕਰ ਸਕਦੀ ਦਿਨ ਦਿਹਾੜੇ, ਉਸ ਪਾਰਟੀ ਕੋਲੋਂ ਕੁਝ ਵੀ ਉਮੀਦ ਕੀਤੀ ਜਾ ਸਕਦੀ ਹੈ। ਨਹੀਂ, ਚੋਣ ਕਮਿਸ਼ਨ ਹੈ ਕਿ ਜੋ ਮੋਦੀ ਸਾਹਿਬ ਨੇ, ਜੋ ਇਹਨਾਂ ਨੇ ਪ੍ਰਚਾਰ ਦੌਰਾਨ ਜਿਹੜੀ ਸ਼ਬਦਾਵਲੀ ਵਰਤੀ ਹੈ ਮੁਸਲਿਮ ਭਾਈਚਾਰੇ ਦੇ ਖਿਲਾਫ ਔਰ ਕਾਂਗਰਸ ਦੇ ਖਿਲਾਫ ਕਿ ਇਹ ਮੁਸਲਿਮ ਲੀਗ ਦਾ ਮੈਨੀਫੈਸਟੋ ਹੈਗਾ, ਇਹ ਤੁਹਾਡੀਆਂ ਮੈਸਾਂ ਵੇਚ ਦੇਣਗੇ, ਇੱਕ ਇੱਕ ਮੈਸ ਖੋਲ ਖੋਲ ਕੇ ਲੈ ਜਾਣਗੇ, ਤੁਹਾਡਾ ਮੰਗਲ ਸੂਤਰ ਲੈ ਜਾਣਗੇ ਔਰ ਸਾਰਾ ਧਨ ਜਿਹੜਾ ਹੈਗਾ ਇਹ ਮੁਸਲਮਾਨਾਂ ਨੂੰ ਵੰਡ ਦੇਣਗੇ ਜਿਹਨਾਂ ਦੇ ਬਹੁਤੇ ਬੱਚੇ ਹੁੰਦੇ। ਮਤਲਬ ਕੀ ਹੈ, ਘੱਟ ਬਹੁਤੇ ਬੱਚੇ ਦਾ ਪਤਾ ਹੀ ਭਾ, ਕਦੀ ਕਹਿੰਦੇ ਪਹਿਰਾਵੇ ਸੇ ਪਛਾਣੇ ਜਾਂਦੇ ਹੈ, ਕਦੀ ਕਹਿੰਦੇ ਬਹੁਤੇ ਬਹੁਤੇ ਬੱਚੇ, ਭਾਵੇਂ ਮੁਸਲਿਮ ਕਮਿਊਨਿਟੀ ਦੇ ਜਿਹੜੇ ਇੰਨੇ ਰੇਸ਼ੀਅਲ, ਇੰਨੇ ਰਿਲੀਜੀਅਸ ਰਿਮਾਰਕ ਕੀਤੇ ਹੈਗੇ, ਇਲੈਕਸ਼ਨ ਕਮਿਸ਼ਨ ਸ਼ਿਕਾਇਤਾਂ ਕੀਤੀਆਂ ਗਈਆਂ, ਇੱਕ ਵੀ ਵਾਰਨਿੰਗ ਮੋਦੀ ਸਾਹਿਬ ਨੂੰ ਨਹੀਂ ਦਿੱਤੀ ਗਈ, ਜਦਕਿ ਦੂਜਿਆਂ ਨੂੰ ਇੱਕ ਤੋਂ ਬਾਅਦ ਦੂਜੀ ਵਾਰਨਿੰਗ ਦੇ ਦਿੱਤੀ ਜਾਂਦੀ ਹੈ। ਸੋ ਇਸ ਤੋਂ ਅਸੀਂ ਜਾਤੀਵਾਦ ਦੇ ਕੋਈ ਰਾਜਨੀਤੀ ਕਰਦੇ ਨਾ, ਧਰਮ ਵਾਸਤੇ ਕਰਦੇ, ਧਰਮ ਨਾਂ ਤੇ, ਮੰਦਰ ਦੇ ਨਾਂ ਤੇ, ਔਰ ਇਹ ਕਹਿਣਾ ਕਿ ਹਨੂਮਾਨ ਦੇ ਨਾਂ ਤੇ ਜੈ ਹਨੂਮਾਨ ਕਹਿ ਕੇ ਵੋਟਾਂ ਮੰਗਣੀਆਂ, ਇਹ ਮੰਦਰ ਦੇ ਨਾਂ ਤੇ ਵੋਟਾਂ ਮੰਗਣੀਆਂ। ਪਰ ਕਾਂਗਰਸ ਕਦੀ ਮੰਦਰ ਦੇ ਨਾਂ ਤੇ, ਕਦੀ ਗੁਰਦੁਆਰੇ ਦੇ ਨਾਂ ਤੇ, ਕਦੀ ਧਰਮ ਦੇ ਨਾਂ ਤੇ ਵੋਟਾਂ ਕਦੀ ਨਹੀਂ ਮੰਗਦੀ। ਇਹ ਜ਼ਰੂਰ ਕਹਿੰਦੀ ਜਿਹੜੇ ਪਸਮਾਨਦਾ ਲੋਕ ਹੈਗੇ, ਚਾਹੇ ਉਹ ਘੱਟ ਗਿਣਤੀ ਹੈ, ਚਾਹੇ ਹਿੰਦੂ ਹੈ, ਚਾਹੇ ਮੁਸਲਮ ਹੈ, ਚਾਹੇ ਸਿੱਖ ਹੈਗਾ, ਸਭ ਦਾ ਫਾਇਦਾ ਹੋਣਾ ਚਾਹੀਦਾ। ਕਾਂਗਰਸ ਦਾ ਚੋਣ ਮੂਲ ਪੱਤਰ ਵੀ ਇਹੀ ਕਹਿੰਦਾ ਕਿ ਪਸਮਾਨਦਾ ਲੋਕਾਂ ਦਾ ਫਾਇਦਾ ਹੋਣਾ ਚਾਹੀਦਾ। ਉਹ ਕੁਦਰਤੀ ਗੱਲ ਹੈ, ਮੁਸਲਮਾਨ ਵੀ ਪਸਮਾਨਦਾ ਹੈਗਾ, ਹਿੰਦੂ ਵੀ ਪਸਮਾਨਦਾ ਹੈਗੇ।
ਰਿਹਾ ਜਿਹੜਾ।
ਦੇਖੋ ਜੀ, ਪੈਸੇ ਵੰਡਣ ਦਾ ਰੌਲਾ ਬਹੁਤ ਹੈ, ਸਾਨੂੰ ਵੀ ਟੈਲੀਫੋਨ ਬਹੁਤ ਆਉਂਦੇ, ਪਰ ਕਿਉਂਕਿ ਮੇਰੇ ਕੋਲ ਸਬੂਤ ਕੋਈ ਨਹੀਂ, ਮੈਂ ਇਹਨੂੰ ਅਥੈਂਟੀਕੇਟ ਨਹੀਂ ਕਰਦਾ। ਮੈਂ ਇਹਨੂੰ ਮਤਲਬ ਇਹਨੂੰ ਠੋਸ ਰੂਪ ਨਹੀਂ ਦਿੰਦਾ ਆਪਣੀ ਸ਼ਿਕਾਇਤ ਵਿੱਚ, ਜਾਂ ਨਾ ਅਸੀਂ ਇਹਨੂੰ। ਇਹ ਵੀ ਸਮਾਣੇ ਇਹਨਾਂ ਨੇ ਇੱਕ ਇੱਕ ਮੰਦਰ ਦਾ ਪ੍ਰਸ਼ਾਦ ਅਯੋਧਿਆ ਤੋਂ ਆਇਆ ਹੋਇਆ ਪਰਸੋਂ ਸਮਾਣੇ ਵੰਡਿਆ, ਘਰ ਘਰ ਵੰਡਿਆ। ਇਹ ਵੀ ਧਰਮ ਨੂੰ ਵਰਤਣ ਵਾਲੀ ਗੱਲ ਹੈਗੀ ਹੈ ਵੋਟਾਂ ਵਾਸਤੇ ਕਿ ਮੰਦਰ ਪ੍ਰਸਾਦ ਹੋਰ ਚੀਜ਼ ਹੈ, ਵੋਟਾਂ ਮੰਗਣੀਆਂ ਹੋਰ ਗੱਲ ਹੈਗੀ ਆ। ਉਹਨੂੰ ਦੋਹਾਂ ਨੂੰ ਜੋੜ ਕੇ ਮੰਗਣਾ, ਇਹ ਵੀ ਜਿਹੜੀ ਮਾਡਲ ਕੋਡ ਆਫ ਕੰਡਕਟ ਹੈ, ਉਹਦੀ ਉਲੰਘਣਾ ਹੈਗੀ ਹੈ। ਵੈਸੇ ਹਾਂਜੀ, ਭਾਜਪਾ ਵੱਲੋਂ ਵੰਡਿਆ ਗਿਆ।
ਤੁਹਾਡੇ ਸਰ ਜਿਹੜਾ ਪਟਿਆਲਾ ਤੁਹਾਡੀ ਜਿਹੜੀ ਅਸੈਸਮੈਂਟ ਆਪਣੀ ਹੈ,
ਮੈਨੂੰ ਸਿਰਫ ਇਮਾਨਦਾਰੀ ਨਾਲ ਦੱਸਦਾ, ਮੈਂ 9 ਹਲਕਿਆਂ 'ਚ ਘੁੰਮਿਆ ਹੈਗਾ। ਮੈਨੂੰ ਪੱਕਾ ਯਕੀਨ ਹੈ ਕਿ 5000 ਤੋਂ ਲੈ ਕੇ 25,000 ਤੱਕ ਅਸੀਂ 9 ਦੇ 9 ਹਲਕਿਆਂ 'ਚ ਵਧਾਂਗੇ ਇਹਨਾਂ ਸਾਰਿਆਂ ਨਾਲ। ਸਾਡੀ ਪੋਜੀਸ਼ਨ ਨੰਬਰ 1 ਤੇ ਹੈਗੀ ਹੈ। ਦੂਜੀ, ਤੀਜੀ, ਚੌਥੀ ਪੋਜੀਸ਼ਨ ਲੜਾਈ ਹੈਗੀ ਹੈ ਆਮ ਆਦਮੀ ਪਾਰਟੀ, ਅਕਾਲੀ ਦਲ ਤੇ ਭਾਜਪਾ ਦੀ। ਇਹਨਾਂ ਦੀ ਲੜਾਈ ਹੈ, ਸਾਡੀ ਕੋਈ ਲੜਾਈ ਨਹੀਂ ਹੈਗੀ। ਅਸੀਂ ਬਹੁਤ ਉੱਪਰ ਹੈ ਇਹਨਾਂ ਤੋਂ ਔਰ ਸਾਨੂੰ ਘੱਟੋ ਘੱਟ, ਮਤਲਬ ਮੈਂ ਇਹਨੂੰ ਕੋਈ ਵਧਾ ਕੇ ਕਹਿ ਲਓ, ਮੇਰੀ ਜੱਜਮੈਂਟ ਹੈ, ਕਿਉਂਕਿ ਮੈਂ ਫੀਲਡ 'ਚ ਰਿਹਾ, ਮੈਂ ਸੈਂਕੜੇ ਪਿੰਡ ਘੁੰਮਿਆ, 15 ਸ਼ਹਿਰ ਘੁੰਮਿਆ ਹੈਗਾ, ਦਿਨ ਰਾਤ ਘੁੰਮਿਆ ਹੈਗਾ, ਲੋਕਾਂ ਨੂੰ ਵਿਚਾਰ, ਲੋਕਾਂ ਨੂੰ ਮਿਲਿਆ ਹੈਗਾ, ਸਿੱਧਾ ਮੇਰਾ ਡਾਇਰੈਕਟ ਇੰਟੈਕਟ ਹੈ। ਮੈਂ ਕਿਸੇ ਹੋਰ ਦੀ ਗੱਲ ਨਹੀਂ ਕਰਦਾ। ਮੇਰਾ ਅਹਿਸਾਸ ਹੈ ਕਿ ਅਸੀਂ ਘੱਟੋ ਘੱਟ 1 ਲੱਖ ਦੇ ਵੋਟਾਂ ਦੇ ਮਾਰਜਨ ਤੇ ਸੀਟ ਜਿੱਤਾਂਗੇ। ਲੱਖੋਂ ਅਰਬਾਂ ਰੁਪਏ ਲੱਗੇ ਹੋਏ ਨੇ ਲੋਕਾਂ ਦੇ ਸੱਟਾ ਬਾਜ਼ਾਰ 'ਚ, ਅਰਬਾਂ ਰੁਪਏ ਲੱਗੇ ਨੇ ਸ਼ੇਅਰ ਮਾਰਕੀਟ। ਇਹਨਾਂ ਨੇ 2 ਦਿਨ ਸਕੀਮ ਹੈ, ਸ਼ੇਅਰ ਮਾਰਕੀਟ ਡਿੱਗੇ ਨਾ, ਇੱਕ ਛੋਟਾ ਹਊਆ ਖੜਾ ਕੀਤਾ ਜਾਵੇ ਤਾਂ ਕਿ ਸ਼ੇਅਰ ਮਾਰਕੀਟ ਕ੍ਰੈਸ਼ ਨਾ ਹੋਵੇ। ਸ਼ੇਅਰ ਮਾਰਕੀਟ ਕ੍ਰੈਸ਼ ਦਾ ਮਤਲਬ ਹੈ ਕਿ ਸਰਕਾਰ ਜਾ ਰਹੀ ਹੈਗੀ। ਉਹਨੂੰ ਬਣਾਈ ਰੱਖਣ ਵਾਸਤੇ ਇੰਨਾ ਪੈਸਾ ਪੰਪ ਇਨ ਕੀਤਾ ਹੈਗਾ ਕੁਮਾਰ ਮੰਗਲਮ ਬਿਰਲਾ ਨੇ, ਅਡਾਨੀ ਨੇ, ਅੰਬਾਨੀ ਨੇ। ਪਿਛਲੇ ਇੱਕ ਹਫ਼ਤੇ 'ਚ ਬਹੁਤ 20-20 ਹਜ਼ਾਰ ਕਰੋੜ ਰੁਪਇਆ ਜਾਂ ਇਨਵੈਸਟ ਕੀਤਾ ਹੈਗਾ ਸ਼ੇਅਰ ਮਾਰਕੀਟ ਨੂੰ ਫਲੋਟ ਕਰਨ ਵਾਸਤੇ, ਉਹਦਾ ਬੁਲਬੁਲਾ ਬਣਾ ਕੇ ਰੱਖਣ ਵਾਸਤੇ। ਸੋ ਇਹ ਸ਼ੇਅਰ ਮਾਰਕੀਟ, ਸੱਟਾ ਬਾਜ਼ਾਰ ਤੇ ਸਰਕਾਰ ਦੀ ਮਿਲੀ ਜਿਹੜੀ ਮਿਲੀ ਭੁਗਤ ਹੈਗੀ ਹੈ, ਉਹਦਾ ਨਤੀਜਾ ਹੈਗਾ ਕਿ ਜਿਹੜਾ ਐਗਜ਼ਿਟ ਪੋਲ ਹੈਗੇ ਇੰਨੇ ਵਧਾ ਕੇ ਦਿਖਾਏ ਜਾ ਰਹੇ ਆ ਤਾਂ ਕਿ ਵਿਰੋਧੀ ਪੱਖ ਦੇ ਖੇਮੇ ਵਿੱਚ ਖਲਬਲੀ ਮਚ ਸਕੇ, ਘਬਰਾਹਟ ਪੈਦਾ ਹੋਵੇ ਔਰ ਉਹ ਮਤਲਬ ਉਹਨਾਂ ਬੇਦਿਲੀ ਹੋ ਕੇ ਉਹ ਜਿਹੜਾ ਚੋਣ ਪ੍ਰਕਿਰਿਆ ਹੈਗੀ ਹੈ, ਜਿਹੜੀ ਕਾਊਂਟਿੰਗ ਪ੍ਰਕਿਰਿਆ ਹੈਗੀ, ਉਹਦੀ ਉਹ ਧਿਆਨ ਨਾਲ ਕਿੱਧਰ ਧਿਆਨ ਨਾ ਜਾਵੇ, ਉਹ ਸਹਿਮ ਜਾਣ ਤੇ ਉਹ ਧਿਆਨ, ਉਹਦਾ ਇੰਟਰਸਟ ਉਹਦਾ ਖਤਮ ਹੋ ਜਾਵੇ।
ਇੰਡੀਆ ਸਰਕਾਰ ਬਣਨ ਤੇ
ਜਿਹੜੇ ਗੈਰ ਵਿਗਿਆਨਕ ਢੰਗ ਨਾਲ ਕੀਤੇ ਜਾਂਦੇ ਨੇ ਔਰ ਜਿਹੜੇ ਮਤਲਬ ਇੱਕ ਜਿਹੜਾ ਪ੍ਰੋਟੋਕੋਲ ਹੈ ਐਗਜ਼ਿਟ ਪੋਲ ਕਰਨ ਦਾ, ਜੇ ਉਹਦੀ ਕੋਈ ਉਲੰਘਣਾ ਕਰਦਾ ਹੈਗਾ ਤਾਂ ਉਹਨੂੰ ਅਲਾਉ ਨਹੀਂ ਕੀਤਾ ਜਾਊਗਾ। ਜੇ ਕੋਈ ਸਾਇੰਟੀਫਿਕ ਢੰਗ ਨਾਲ, ਜਿਵੇਂ ਐਗਜ਼ਿਟ ਪੋਲ ਸਾਇੰਟੀਫਿਕ ਢੰਗ ਨਾਲ ਕਰਦੇ ਹੈਗੇ ਔਰ ਆਮ ਤੌਰ ਤੇ 99% ਠੀਕ ਨਿਕਲਣੇ ਚਾਹੀਦੇ ਹੈਗੇ, ਪਰ ਇਸ ਐਗਜ਼ਿਟ ਪੋਲ 70% ਗਲਤ ਨਿਕਲੇ ਨੇ, ਗਲਤ ਆਏ ਨੇ, ਬੜੇ ਬੜੇ ਪੋਲ ਗਲਤ ਆਏ ਨੇ। ਔਰ ਖਾਸ ਤੌਰ ਜਿਹੜੀ ਮੇਰੀ ਫਿਤਰਤ ਹੈ ਬੀਜੇਪੀ ਦੀ, ਗੈਰ ਜਮਹੂਰੀ ਧੱਕਾ ਕਰਨ ਦੀ, ਜੇਨ ਕੇਨ ਪ੍ਰਾਕਰੇਨ, ਜੈਸੇ ਕੈਸੇ ਤੈਸੇ ਸੱਤਾ 'ਚ ਬਣੇ ਰਹਿਣ ਦੀ, ਜਿਹਦੀ ਚੰਡੀਗੜ੍ਹ ਦੀ ਮੇਅਰ ਦੀ ਇਲੈਕਸ਼ਨ ਤੇ ਸੂਰਤ ਦਾ ਜਿਹੜਾ ਇਲੈਕਸ਼ਨ ਹੋਇਆ ਹੈਗਾ ਜਾਂ ਖਜੁਰਾਹੋ ਦਾ ਇਲੈਕਸ਼ਨ ਹੋਇਆ, ਇਹ ਜਿਹੜੀ ਦੂਜੇ ਪਾਰਟੀ ਨੂੰ ਪੇਪਰ ਨਹੀਂ ਫਾਈਲ ਕਰਨ ਦਿੱਤੇ, ਸਭ ਦੇ ਵਾਪਸ। ਇਕੱਲਾ ਬੀਜੇਪੀ ਪਹਿਲਾਂ ਹੀ ਵੋਟਾਂ ਤੋਂ ਪਹਿਲਾਂ ਹੀ ਜਿਤਾ ਕੇ ਬਹਿ ਗਏ। ਜਿਹੜੀ ਇਹ ਖਸਲਤ ਹੈਗੀ ਹੈ, ਇਹ ਜਿਹੜੀ ਨਸਲ ਹੈਗੀ ਹੈ ਬੀਜੇਪੀ ਦੀ, ਉਹ ਤੋਂ ਜ਼ਾਹਰ ਹੁੰਦਾ ਕਿ ਕੁਝ ਵੀ ਸੱਤਾ 'ਚ ਬਣੇ ਰਹਿਣ ਵਾਸਤੇ ਕਰ ਸਕਦੀ ਹੈ। ਕਿਉਂਕਿ ਜਿੰਨੇ ਪਾਪ ਬੀਜੇਪੀ ਨੇ 10 ਸਾਲ 'ਚ ਕੀਤੇ ਹੈਗੇ, ਜੇ ਸੱਤਾ ਤੋਂ ਬਾਹਰ ਹੁੰਦੀ ਹੈ, ਤੁਸੀਂ ਹੈਰਾਨ ਹੋਵੋਗੇ, ਐਦਾਂ ਦੇ ਸਕੈਂਡਲ ਬਾਹਰ ਆਣਗੇ, ਪੀਐਮ ਕੇਅਰ ਫੰਡ ਤੋਂ ਲੈ ਕੇ ਬਾਕੀ ਬਹੁਤ ਸਾਰੇ, ਜੋ ਮੁਲਕ ਵੇਚਿਆ ਗਿਆ, ਕਿਸ ਭਾਅ ਵੇਚਿਆ ਗਿਆ, ਕੌਣ ਕੌਣ ਭਗੌੜਾ ਹੋਇਆ, ਕਿਹਨੂੰ ਕੋਈ ਰਿਆਇਤ ਦਿੱਤੀਆਂ, ਬਹੁਤ ਵੱਡਾ ਸਕੈਂਡਲ ਦਾ ਬਾਹਰ ਆਊਗਾ। ਉਹ ਤੋਂ ਬਚਣ ਵਾਸਤੇ ਇਹ ਸਾਰਾ ਕੁਝ ਉਪਰਾਲੇ ਕਰ ਰਹੀ ਹੈ। ਇਹਦਾ ਆਖਰੀ ਹਥਿਆਰ ਹੈਗਾ Exit Poll. 4 ਤਰੀਕ ਨੂੰ ਇਹ ਜਿਹੜਾ ਗੁਬਾਰਾ ਸੀ ਉਹ ਵੀ ਫੁੱਟ ਜਾਣਾ ਹੈਗਾ ਔਰ 4 ਤਰੀਕ ਨੂੰ ਤੁਸੀਂ ਵੀ ਸੁਣੋਗੇ, ਅਸੀਂ ਵੀ ਸੁਣਾਂਗੇ ਕਿ ਅਸਲੀ ਲੋਕਾਂ ਦੇ ਸਾਹਮਣੇ ਕੀ।
ਇਤਰਾਜ਼ ਕਰਦੇ
ਦੇਖੋ, ਪੰਜਾਬ ਪਹਿਲਾਂ ਵੀ ਬੀਜੇਪੀ ਦੀ ਬੱਸ ਨਹੀਂ ਸੀਗਾ। ਪੰਜਾਬ ਗੁਰੂਆਂ ਦੀ ਧਰਤੀ ਹੈ। ਮਾਨਸੀ ਜਸ ਸਭੇ ਏਕੋ ਪਹਿਚਾਨਬੋ, ਸਭੇ ਸਾਂਝੀ ਵਾਲ ਸਦਾਇਨ ਕੋਈ ਨਾ ਦਿਸਿਓ ਪਰ ਲੰਗਰ ਸੰਗਤ ਪੰਗਤ ਦੀ ਧਰਤੀ ਹੈ। ਪੰਜਾਬ ਦਾ ਵੈਸੇ ਹੀ ਪੰਜਾਬ ਦਾ ਕਰੂਰਾ ਨਹੀਂ ਰਲਦਾ ਬੀਜੇਪੀ ਨਾਲ। ਪੰਜਾਬ ਪਹਿਲੇ ਬੀਜੇਪੀ ਤੋਂ ਬਾਹਰ ਹੈਗਾ, ਹੁਣ ਪਤਾ ਸਾਡੀ ਪੰਜਾਬ ਨਾਲ ਕਦੀ ਬਣਨੀ ਨਹੀਂ ਹੈਗੀ। ਸੋ ਇੱਥੇ ਉਹਨਾਂ ਨੂੰ ਮੈਨੀਪੂਲੇਟ ਕਰਨ ਦੀ ਲੋੜ ਨਹੀਂ ਸੀ। ਜਿੱਥੇ ਕਰਨਾ ਸੀ ਮੈਨੀਪੂਲੇਟ, ਕਰਨਾਟਕਾ 'ਚ, ਯੂਪੀ 'ਚ, ਬੰਗਾਲ 'ਚ ਔਰ ਮਹਾਰਾਸ਼ਟਰ, ਜਿੱਥੋਂ ਵੱਡੀਆਂ ਸੱਟਾਂ ਵੱਜੀਆਂ ਸੀਗੀਆਂ, ਉੱਥੇ ਨਹੀਂ ਮੈਨੀਪੂਲੇਟਡ ਪੋਲ ਦਿੱਤੇ ਹੈਗੇ, ਮੈਨੀਪੂਲੇਟ ਹੈਗੇ। ਜਿਹੜੀ ਜਾਂਚ ਚੱਲ ਰਹੀ ਹੈਗੀ, ਜਿੱਥੇ ਪੁੱਜੀ ਹੋਈ ਹੈ, ਉਹ ਲੌਜੀਕਲ ਕੰਕਲੂਜਨ ਤੇ ਪੁੱਜੂਗੀ, ਚਾਹੇ ਕਿਸੇ ਦੇ ਖਿਲਾਫ ਵੀ ਹੈਗਾ, ਕੋਈ ਦਖਲ ਅੰਦਾਜ਼ੀ ਨਹੀਂ ਹੋਊਗੀ। ਇਹੀ ਤਾਂ ਕਾਂਗਰਸ ਦੀ ਵਿਲੱਖਣਤਾ ਹੈਗੀ ਹੈ। ਜਿਹੜੇ ਅਦਾਰੇ ਨੇ ਜਮਹੂਰੀਅਤ ਨੂੰ ਕਾਇਮ ਰੱਖਣ ਵਾਸਤੇ, ਉਹਨੂੰ ਸਟਰੈਂਥਨ ਕਰਨ ਵਾਸਤੇ, ਚਾਹੇ ਈਡੀ ਹੈ, ਚਾਹੇ ਸੀਬੀਆਈ ਹੈ, ਚਾਹੇ ਉਹ ਕੈਗ ਹੈਗੀ ਹੈ, ਚਾਹੇ ਉਹ ਹੋਰ ਅਦਾਰੇ ਨੇ, ਉਹਨਾਂ ਦੀ ਜਿਹੜੀ ਪ੍ਰਭੂਸੱਤਾ ਹੈਗੀ ਹੈ, ਉਹਨਾਂ ਦੀ ਜੋ ਇੰਡੀਪੈਂਡੈਂਸ ਹੈ, ਉਹ ਕਾਇਮ ਰੱਖੀ ਜਾਊਗੀ। ਸਰਕਾਰ ਦਖਲਅੰਦਾਜ਼ੀ ਨਹੀਂ ਕਰੂਗੀ, ਚਾਹੇ ਸਾਡਾ ਆਪਣਾ ਵੀ ਕਿਉਂ ਨਾ ਹੋਵੇ, ਚਾਹੇ ਲਾਲੂ ਪ੍ਰਸਾਦ ਵੀ ਕਿਉਂ ਨਾ ਹੋਵੇ, ਚਾਹੇ ਤੇਜਸਵੀ ਵੀ ਕਿਉਂ ਨਾ ਹੋਵੇ, ਅਸੀਂ ਉਹਨੂੰ ਮੇਨਟੇਨ ਕਰਾਂਗੇ। ਇਸੇ ਕਰਕੇ ਅਸੀਂ ਕਾਂਗਰਸ ਨੇ ਵਾਅਦਾ ਕੀਤਾ ਕਿ ਅਸੀਂ ਸੰਵਿਧਾਨ ਅਨੁਸਾਰ ਚੱਲਣ ਦਾ ਰਾਜ ਹੈ ਉਹ ਦੇਵਾਂਗੇ ਔਰ ਮੁਲਕ ਨੂੰ ਸਹੀ ਲੀਹਾਂ ਤੇ ਚਲਾਵਾਂਗੇ।
ਜੇ ਡਾਕਟਰ ਸਾਹਿਬ ਖੁਦਾ ਨਾ ਖਾਲਸਾ
ਦੇਖੋ, ਮੈਂ ਤੁਹਾਨੂੰ ਦੱਸ ਦਿੰਦਾ, ਕਾਂਗਰਸ ਵਿੱਚ ਦੋ ਤਰ੍ਹਾਂ ਦੇ ਲੋਕ ਹੈਗੇ। ਇੱਕ ਹੈਗੇ ਜਿਹੜੇ ਫੌਰੀ ਤੌਰ ਤੇ ਨਤੀਜੇ ਦੇਖਦੇ ਆ ਵੀ ਕੀ ਬਣੂਗਾ, ਕੀ ਨਹੀਂ ਬਣੂਗਾ। Gandhi and Rahul Gandhi, they are for 24 and beyond. ਅਸੀਂ 24 ਤੋਂ ਬਾਅਦ ਵੀ ਲੜਨ ਵਾਲੇ ਬੰਦੇ ਹੈਗੇ। ਅਸੀਂ ਲੜਾਂਗੇ 24 ਕੀ, 38 ਕੀ, 34 ਕੀ, ਜਦ ਤੱਕ ਮਰਦੇ ਨਹੀਂ ਹੈਗੇ ਉਦ ਤੱਕ ਭਾਜਪਾ ਦੇ ਪੈਰ ਨਹੀਂ ਲੱਗਣ ਦਿੰਦੇ। ਲੜਾਂਗੇ, ਲੜ ਕੇ ਲੜ ਕੇ ਇਹਨੂੰ ਹਰਾਵਾਂਗੇ, ਕਬਰਾਂ 'ਚ ਦਫਨਾਵਾਂਗੇ ਭਾਜਪਾ ਨੂੰ, ਤਾਂ ਆਪਾਂ ਚੈਨ ਨਾਲ ਸਾਹ ਲਵਾਂਗੇ।
ਸਰ, ਤੁਸੀਂ ਹਰ ਕਿਸੇ ਦੀ ਜਗ੍ਹਾ ਲਾਓਗੇ?
ਨਹੀਂ, ਮੈਂ ਨਹੀਂ ਨਾ, ਮੇਰੀ ਕੋਈ ਜਗ੍ਹਾ ਨਹੀਂ।
ਸੁਰਜੀਤ ਸਾਹਿਬ ਹੁੰਦਾ ਸੀ, ਇੱਕੋ ਬੰਦਾ ਸੀ ਜਿਹੜਾ।
ਇੱਕ ਵਿਗਿਆਨ ਦਾ ਵਿਦਿਆਰਥੀ ਹੋਣ ਦੇ ਨਾਤੇ, ਇੱਕ ਹੀ ਦੇ ਨਾਗਰਿਕ ਹੋਣ ਦੇ ਨਾਤੇ, ਇੱਕ ਚੇਤਨ ਬੁੱਧੀ ਦਿਮਾਗ ਹੋਣ ਦੇ ਨਾਤੇ ਮੇਰਾ ਫਰਜ਼ ਬਣਦਾ ਕਿ ਜੋ ਗਲਤ ਹੈ ਸਮਾਜ ਵਿੱਚ, ਚਾਹੇ ਉਹ ਧਰਮ ਦੇ ਨਾਂ ਤੇ ਹੈ, ਚਾਹੇ ਜਾਤ ਪਾਤ ਦੇ ਨਾਂ ਤੇ ਹੈ, ਚਾਹੇ ਲਿੰਗ ਦੇ ਨਾਂ ਤੇ ਵਿਤਕਰਾ ਹੈਗਾ, ਚਾਹੇ ਉਹ ਦੇਸ਼ਾਂ ਦੇ ਨਾਂ ਤੇ ਵਿਤਕਰਾ, ਉਹ ਖਤਮ ਹੋਣਾ ਚਾਹੀਦਾ ਔਰ ਸਮਾਜ ਸਾਵਾਂ ਤੇ ਸੁਨੱਖਾ ਹੋਣਾ ਚਾਹੀਦਾ। ਇਹ ਮੇਰੀ ਕਮਿਟਮੈਂਟ ਹੁਣ ਤੋਂ ਨਹੀਂ ਹੈ, ਸੰਨ 71 ਤੋਂ, ਜਦੋਂ ਮੈਂ ਵਿਦਿਆਰਥੀ ਜੀਵਨ ਚ ਆਇਆ ਸੀਗਾ ਜੀ।
ਤੁਸੀਂ ਐਮਪੀ ਲੋਕ ਸਭਾ ਚ ਲੈ ਕੇ ਨਵੀਂ ਲੋਕ ਸਭਾ ਸਾਰੇ ਪਟਿਆਲੇ ਦੇ ਆਪਣੇ ਬੱਚੇ ਖੜਨ।
ਜ਼ਰੂਰ, ਮੇਰਾ ਵਾਅਦਾ, ਤੁਸੀਂ ਮੇਰੇ ਗੈਸਟ ਹੋਵੋਗੇ ਉੱਥੇ, ਮੇਰਾ ਕੁਆਟਰ ਤੁਹਾਨੂੰ ਖੁੱਲ੍ਹਾ ਹੈਗਾ ਆ, ਤੁਸੀਂ ਮੇਰੇ ਗੈਸਟ ਹੋਵੋਗੇ, ਤੁਹਾਨੂੰ ਸਭ ਨੂੰ ਨਵੀਂ ਲੋਕ ਸਭਾ ਲੈ ਕੇ ਜਾਊਂਗਾ, ਮੇਰਾ ਪ੍ਰੋਮਿਸ ਹੈ।
ਅੱਜ ਮਾਰ।